ਜਾ ਓਏ।
ਓਏ ਓਏ ਚੱਲ ਠੀਕ ਆ ਫਿਰ, ਤੂੰ ਵੀ ਉਹਦਾ ਵੀ ਸਾਈਡ ਚੱਲਿਆ ਜਿਹਨੂੰ ਗਾੜੀ ਲੈਣੀ।
ਮੈਂ ਬੋਲਣ ਦੇ ਜਾ ਤੂੰ ਜੋ ਕਰਨਾ ਕਰ। ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਐ ਬਣਾਈ ਜਾਂਦੇ ਆ। ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਕ ਕਾਂਸਟੇਬਲ ਵਾਲਾ ਆ, ਬੜਾ ਪਿਆਰ ਨਾਲ ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ, ਲਾ ਸਾਈਡ ਤੇ।
ਪਹਿਲਾਂ ਬੋਲਣ ਦੀ ਤੇ ਜਾਂਚ ਬੋਲਣ ਦੀ ਜਾਂਚ ਸਿੱਖ ਲਓ। ਅੱਗੇ ਤੋਂ ਅੱਗੇ
ਤੂੰ ਵੀ ਵੱਡਾ ਮੁਲਾਜ਼ਮ ਹੈ।
ਆਟ ਪਈ ਆ, ਮੁਲਾਜ਼ਮ ਐ ਤੇ ਜਾਲੀਆਂ ਲਾ ਕੇ ਤੁਰੇ ਫਿਰਦਾ ਵੇ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ, ਮੈਨੂੰ ਕੀ ਕਹਿ ਮੈਨੂੰ?
ਤੇ ਤੂੰ ਮੈਂ ਮੁਲਾਜ਼ਮ ਹੈ ਯਾਰ, ਮੈਂ ਕੋਈ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ ਤੈਨੂੰ ਕਿਹਾ ਕੀ ਕਿਹਾ ਕਿਹਾ ਕੀ ਜਾਣ ਕੇ ਕਿਹਾ ਕੀ ਆ?
ਨਾ ਬੋਲ ਮੇਰੇ ਭਰਾ, ਇੱਕ ਜਣਾ ਬੋਲ ਫਿਰ ਤੇ ਐਵੇਂ ਬਸ ਹੀ ਜਾਂਦਾ।
ਤੈਨੂੰ ਕਿਹਾ ਕੀ ਓਏ?
ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ।
ਔਰ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਿਹਾ ਤੈਨੂੰ ਨਾ?
ਤੇ ਤੂੰ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗੇ ਕੀ ਸਾਡੇ ਕੋਲ ਕਿੰਨੇ ਅਸਲੇ ਦਿੱਤੇ?
ਚਾਰ ਕੁਇੰਟਲ ਹੈਰੋਇਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਕੀ ਕਰਾਂ ਤੈਨੂੰ?
ਫਿਰ ਐਵੇਂ ਰੋਕੀ ਜਾਂਦਾ ਮੈਨੂੰ।
ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ।
ਜੇ ਮੈਨੂੰ ਮੈਂ ਕੱਢੂੰਗਾ ਤੇ ਜੇ।
Punjab ਪੁਲਿਸ ਦੇ ਮੁਲਾਜ਼ਮ ਸੁਖਕਰਮਨ ਸਿੰਘ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ, ਜਿਸ ਤੋਂ ਬਾਅਦ ਜਿਹੜੀ ਵੀਡੀਓ ਸੀ, ਕਿਉਂਕਿ ਉਹ ਥਾਰ ਗੱਡੀ ਦੇ ਵਿੱਚ ਹੁੰਦਾ ਪੁਲਿਸ ਮੁਲਾਜ਼ਮ ਜਦੋਂ ਇੱਕ ਦੂਜੇ ਮੁਲਾਜ਼ਮ ਦੇ ਵੱਲੋਂ ਨਾਕੇ ਦੌਰਾਨ ਉਹਨੂੰ ਰੋਕਿਆ ਗਿਆ, ਕਿਉਂਕਿ ਗੱਡੀ ਦੇ ਉੱਤੇ ਕਾਲੀਆਂ ਜਾਲੀ ਲੱਗੀ ਹੁੰਦੀ। ਜਿਵੇਂ ਹੀ ਪੁਲਿਸ ਮੁਲਾਜ਼ਮ ਨੂੰ ਪੁੱਛਿਆ ਜਾਂਦਾ ਤੁਸੀਂ ਜਾਲੀਆਂ ਕਿਉਂ ਲਾਈਆਂ ਨੇ, ਤਾਂ ਉਹ ਥਾਰ ਗੱਡੀ ਵਾਲਾ ਕਹਿੰਦਾ ਮੈਂ ਵੀ ਮੁਲਾਜ਼ਮ ਹਾਂ, ਮੈਂ ਤਾਂ ਥਾਰ ਜਿਹੜੀ ਕਾ ਗੱਡੀ 'ਤੇ ਜਾਲੀਆਂ ਐਵੇਂ ਹੀ ਲਾਵਾਂਗਾ, ਜੇ ਤੁਹਾਡੇ 'ਚ ਹਿੰਮਤ ਆ ਉਤਾਰ ਕੇ ਦਿਖਾਓ। ਜਿਸ ਤੋਂ ਬਾਅਦ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਆ। ਹੁਣ ਇਸ ਵੀਡੀਓ ਲੈ ਕੇ ਅੰਮ੍ਰਿਤਸਰ ਦੇ ਪੁਲਿਸ ਐਸਐਸਪੀ ਦਾ ਐਸਐਸਪੀ ਵੱਲੋਂ ਵੱਡਾ ਜਿਹੜਾ ਐਕਸ਼ਨ ਕੀਤਾ ਲਿਆ ਗਿਆ ਹੈ। ਪੁਲਿਸ ਦੇ ਐਸਐਸਪੀ ਦੇ ਵੱਲੋਂ ਹੁਣ ਇਸ ਵੀਡੀਓ 'ਤੇ ਕਾਰਵਾਈ ਕਰਦੇ ਹੋਏ ਆ ਉਸ ਪੁਲਿਸ ਮੁਲਾਜ਼ਮ ਸੁਖਕਰਮਨ ਸਿੰਘ ਨੂੰ ਜਿਹੜਾ ਸਸਪੈਂਡ ਕਰਤਾ ਗਿਆ, ਮੁਅੱਤਲ ਕਰਤਾ ਗਿਆ, ਜਿਸ ਤੋਂ ਬਾਅਦ ਤੇ ਵਿਭਾਗੀ ਦੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ ਸੋਲਾਂ ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ ਸੋਲਾਂ ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ।
ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਦੱਸ ਦਈਏ ਕਿ ਪੁਲਿਸ ਮੁਲਾਜ਼ਮ ਦੇ ਜੇ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਨੇ ਤਾਂ ਗਲਤ ਆ, ਕਿਉਂਕਿ ਪੁਲਿਸ ਮੁਲਾਜ਼ਮ ਜੇਕਰ ਪੁਲਿਸ ਮੁਲਾਜ਼ਮ ਹੀ ਆਪਣੀ ਗੱਡੀਆਂ ਨੂੰ ਕਾਲੀਆਂ ਕਰਕੇ ਘੁੰਮਣਗੇ ਤਾਂ ਆਮ ਲੋਕ ਤਾਂ ਜ਼ਰੂਰ ਇਸ ਦੇ ਮਗਰ ਲੱਗਣਗੇ, ਜਿਹਦੇ ਚੱਲਦੇ ਆ ਪੁਲਿਸ ਮੁਲਾਜ਼ਮ ਨੂੰ ਚਾਹੀਦਾ ਕਿ ਜੇਕਰ ਉਹਨਾਂ ਨੇ ਗੱਡੀਆਂ ਕਾਲੀਆਂ ਕੀਤੀਆਂ ਹੋਈਆਂ ਤਾਂ ਉਹ ਉਹਨਾਂ ਨੂੰ ਚਿੱਟੀਆਂ ਕਰ ਲੈਣ, ਕਿਉਂਕਿ ਜਿਵੇਂ ਹੁਣ ਥਾਰ ਗੱਡੀ ਰੋਕੀ ਗਈ ਆ, ਥਾਰ ਗੱਡੀ ਦਾ ਪੁਲਿਸ ਮੁਲਾਜ਼ਮ ਬਹਿਸਦਾ ਹੈ। ਹਾਲਾਂਕਿ ਗਲਤੀ ਪੁਲਿਸ ਮੁਲਾਜ਼ਮ ਥਾਰ ਵਾਲੇ ਦੀ ਹੈ, ਕਿਉਂਕਿ ਥਾਰ ਵਾਲੇ ਦੀ ਗੱਡੀ 'ਤੇ ਕਾਲੀਆਂ ਜਾਲੀ ਲੱਗੀਆਂ। ਦੂਜਾ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਕਰ ਰਿਹਾ, ਹੁਣ ਡਿਊਟੀ 'ਤੇ ਚੱਲਦਿਆਂ ਉਸਨੇ ਜੇਕਰ ਨਾਕੇ 'ਤੇ ਉਸਨੂੰ ਰੋਕ ਲਿਆ ਤਾਂ ਪੁਲਿਸ ਮੁਲਾਜ਼ਮ ਸਹੀ ਢੰਗ ਨਾਲ ਗੱਲਬਾਤ ਕਰਦਾ ਦੱਸਦਾ। ਜੇਕਰ ਉਸਦੇ ਗੱਡੀ ਦੇ ਵਿੱਚ ਕੋਈ ਸਰਕਾਰੀ ਸਮਾਨ ਜਾਂ ਕੁਛ ਹੋਰ ਚੀਜ਼ ਪਈ ਆ ਤਾਂ ਉਸ ਨੂੰ ਪੁਲਿਸ ਮੁਲਾਜ਼ਮ ਦੇ ਨਾਲ ਗੱਲ ਕਰਨੀ ਚਾਹੀਦੀ, ਨਾ ਕਿ ਬਹਿਸਬਾਜ਼ੀ। ਉਸ ਨਾਲ ਉਹ ਪੱਤਰਕਾਰ ਨਾਲ ਵੀ ਬਹਿਸਦਾ ਦਿਖਾਈ ਦਿੰਦਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ। ਦਰਅਸਲ ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਹਾਲਾਂਕਿ ਜਿਸ ਸੰਬੰਧੀ।